ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੇ ਨਵੇਂ ਪ੍ਰਧਾਨGiani Harpreet Singh ਦਾ ਬਿਆਨ ਆਇਆ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤਾਂਗੇ। ਉਹਨਾਂ ਆਖਿਆ ਕਿ ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਪ੍ਰਕਿਰਿਆ ਨਾਲ ਨਜਿੱਠਣ ਨੂੰ ਅਸੀਂ ਤਿਆਰ ਹਾਂ। ਟਕਸਾਲੀ ਆਗੂਆਂ ਨੂੰ ਸ਼ਾਮਲ ਕਰਨ ਲਈ ਯਤਨ ਕਰਾਂਗੇ। ਘਰ ਘਰ ਜਾ ਕੇ ਆਗੂਆਂ ਨੂੰ ਆਪਣੇ ਨਾਲ ਸ਼ਾਮਲ ਕਰਵਾਵਾਂਗੇ। ਬਾਗੀ ਧੜੇ ਦੇ ਨਵੇਂ ਪ੍ਰਧਾਨGiani Harpreet Singh ਦਾ ਬਿਆਨ ਆਇਆ ਹੈ।
ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਹਾਂ। ਸੰਗਤ ਨੇ ਇੱਥੇ ਸਨਮਾਨ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਕੁਝ ਵੀਰ ਇੱਥੇ ਬਾਹਰ ਬਾਈਪਾਸ ਤੇ ਮਿਲਣ ਵਾਸਤੇ ਆਏ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ। ਦੇਖੋ, ਅਸੀਂ ਪੰਥ ਦਾ, ਪੰਜਾਬੀਆਂ ਦਾ ਸਹਿਯੋਗ ਲਾਂਗੇ। ਇਹ ਸਾਡੇ ਪੰਜਾਬੀ ਸਾਥ ਦਿੰਦੇ ਨੇ, ਪੰਥ ਸਾਥ ਦਿੰਦਾ ਤੇ ਅਸੀਂ ਇਕੱਲੇ ਹੀ ਸਮਰੱਥ ਹਾਂ ਜੀ।
ਇੱਕ ਅਕਾਲੀ ਦਲ ਨੂੰ ਲੈ ਕੇ
ਅੱਜ ਹਰਿੰਦਰ ਖਾਲਸਾ ਵੀ ਸ਼ਾਮਲ ਹੋ ਰਿਹਾ ਅੱਜ।
ਹਾਂਜੀ, ਤੇ ਜਾ ਰਹੇ ਹਾਂ ਅਸੀਂ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ, ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ, ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ ਜੀ।
2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ?
ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਜੀ।
ਇੱਕ ਅਕਾਲੀ ਦਲ ਦਾ ਚਰਚਾ ਚੱਲਦੀ ਵੀ ਅਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਕੀਤੇ ਜਾਣਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਨਹੀਂ ਕਰਦੇ ਹੁੰਦੇ ਜੀ, ਜਦੋਂ ਕਰਨਗੇ ਫਿਰ ਅਸੀਂ ਜਵਾਬ ਦਾ ਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਵਾਂਗੇ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਅਰਸ਼ਦੀਪ ਜੀ, ਸਵਾਗਤ ਹੈ ਪਹਿਲਾਂ Zee Punjab Haryana Himachal ਤੇ।
ਧੰਨਵਾਦ ਜੀ, ਬਹੁਤ ਧੰਨਵਾਦ।
ਅਰਸ਼ਦੀਪ ਜੀ, ਇਸ ਤੋਂ ਪਹਿਲਾਂ ਖਬਰ ਆਉਂਦੀ ਹੈ ਕਿ ਹਰਿੰਦਰ ਖਾਲਸਾ ਜੀ ਬਾਗੀ ਧੜੇ ਦੇ ਵਿੱਚ ਸ਼ਾਮਲ ਹੋਣਗੇ। ਉਸ ਤੋਂ ਬਾਅਦ ਹੁਣ Giani Harpreet Singh ਦਾ ਬਿਆਨ ਆਉਂਦਾ ਹੈ ਕਿ ਅਸੀਂ ਅਕਾਲੀ ਦਲ ਦਾ ਨਾਂ ਵਰਤਾਂਗੇ, ਤੇ ਉਹਨਾਂ ਨੂੰ ਜਦੋਂ ਕਿਹਾ ਗਿਆ ਕਿ ਅਕਾਲੀ ਦਲ ਜੋ ਤੁਹਾਡੇ ਵਾਲਾ ਅਕਾਲੀ ਦਲ ਹੈ ਜਿਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣੀ ਨੇ, ਕਿ ਉਹ ਕਾਨੂੰਨੀ ਚਾਰਾਜੋਈ ਕਰਨਗੇ, ਤਾਂ ਉਹਨਾਂ ਨੇ ਕਿਹਾ ਕਿ ਕਰ ਲੈਣ, ਅਸੀਂ ਕਾਨੂੰਨੀ ਕਾਰਵਾਈ ਲਈ ਵੀ ਤਿਆਰ ਹਾਂ। ਉਹਨਾਂ ਨੇ ਆਖਿਆ ਕਿ ਟਕਸਾਲੀ ਆਗੂਆਂ ਨੂੰ ਸ਼ਾਮਲ ਕਰਨ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਰਿਐਕਸ਼ਨ ਚਾਹਾਂਗੇ ਜੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ ਜਿਹਦਾ ਦਫ਼ਤਰ 28 ਸੈਕਟਰ ਚੰਡੀਗੜ੍ਹ ਦੇ ਵਿੱਚ ਹੈ ਤੇ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਹੁਣ ਮੈਂ ਗਿਆਨੀ ਹਰਪ੍ਰੀਤ ਜੀ ਨੂੰ ਕੀ ਕਵਾਂ, ਇਹ ਉਹ ਜਥੇਦਾਰ ਸਾਹਿਬ ਨੇ ਜਿਨ੍ਹਾਂ ਨੇ ਆਪ ਹੀ ਹੁਕਮਨਾਮਾ ਜਾਰੀ ਕੀਤਾ 2 ਦਸੰਬਰ 2024 ਦਾ, ਖੁਦ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਤਲਬ ਕੀਤਾ, ਆਪ ਹੀ ਸਜ਼ਾ ਸੁਣਾਈ, ਆਪ ਹੀ ਉਹਦੇ 'ਚ ਇਹ ਗੱਲ ਕਹੀ ਕਿ ਜੀ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਵੱਖਰਾ ਚੁੱਲ੍ਹਾ ਲਾਇਆ ਉਹ ਆਪਦੇ ਚੁੱਲ੍ਹੇ ਸਮੇਟ ਕੇ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕਰਨ, ਤੇ ਅੱਜ ਆਪ ਹੀ ਇੱਕ ਨਵਾਂ ਚੁੱਲ੍ਹਾ ਖੋਲ ਕੇ ਪੰਜ ਸੱਤ ਬੰਦੇ ਇਕੱਠੇ ਕਰਕੇ ਤੇ ਜੇ ਸੋਚਣ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀ ਦੇ ਰਹੇ ਨੇ, ਤਾਂ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਤਾਂ ਛੇਵੇਂ ਪਾਤਸ਼ਾਹ ਦੀ ਗੱਦੀ ਨੂੰ ਚੁਣੌਤੀ ਦੇ ਰਹੇ ਨੇ।
ਜੀ। ਹੂੰ ਹੂੰ
ਤਾਂ ਅਕਾਲ ਤਖਤ ਸਾਹਿਬ ਨੂੰ ਕਿਸ ਤਰੀਕੇ ਇਹਨਾਂ ਨੇ ਆਪਣੇ ਜ਼ਾਤੀ ਮੁਫਾਦ ਲਈ, ਆਪਦੀ ਰਾਜਨੀਤੀ ਲਈ ਵਰਤੇ, ਸਾਰਿਆਂ ਦੇ ਸਾਹਮਣੇ ਹੈ।
ਹੂੰ
ਸੋ ਏਦਾਂ ਕਹਿਣ ਕਰਨ ਨਾਲ ਕੁਝ ਨਹੀਂ ਹੋ ਜਾਣਾ। ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੇ ਅਗਰ ਗਲਤ ਪਰਚੀਆਂ ਛਪਾ ਕੇ ਕਿਸੇ ਨੇ ਭਰਤੀ ਕੀਤੀ ਹੈ, ਜਿਹਨੂੰ ਹੁਣ ਅਕਾਲ ਤਖਤ ਸਾਹਿਬ ਦਾ ਜਿਹੜਾ 6 ਅਗਸਤ 2025 ਦਾ ਆਦੇਸ਼ ਹੈ, ਉਹਨਾਂ ਨੇ ਵੀ ਤਾੜਨਾ ਕੀਤੀ ਹੈ ਕਿ ਕੋਈ ਕਮੇਟੀ ਸਾਡੀ ਸਰਪ੍ਰਸਤੀ ਦਾ, ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਇਕੱਲੇ ਦਾਅਵਾ ਨਾ ਕਰੇ, ਅਕਾਲ ਤਖਤ ਸਾਹਿਬ ਸਾਰਿਆਂ ਦਾ ਸਾਂਝਾ ਹੈ। ਸੋ ਹੁਣ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਇਹਨਾਂ ਨੇ ਜਾਲਸਾਜ਼ੀ ਕੀਤੀ ਹੈ ਸਭ ਨੇ ਮਿਲ ਕੇ। ਸੋ ਜਿਹੜੇ ਵੀ ਇਹਦੇ ਚ ਇਨਵੋਲਵ ਹੋਣਗੇ, ਜਿਨ੍ਹਾਂ ਨੇ ਵੀ ਉਹ ਪਰਚੀਆਂ ਛਪਾਈਆਂ, ਜਿਨ੍ਹਾਂ ਨੇ ਵੀ ਲੋਕਾਂ ਦੇ ਨਾਲ ਜਾਲਸਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ।
ਜੀ ਹੂੰ ਜੀ
ਪਰ ਇਹ ਬਿਲਕੁਲ ਰੈਸਟ ਅਸ਼ੋਰਡ ਰਹਿਣ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ।
ਹੂੰ
ਇਲੈਕਸ਼ਨ ਕਮਿਸ਼ਨ ਇੱਕੋ ਸ਼੍ਰੋਮਣੀ ਅਕਾਲੀ ਦਲ ਨੂੰ ਰਿਕੋਗਨਾਈਜ਼ ਕਰਦਾ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ। ਬੜੇ ਲੋਕਾਂ ਨੇ ਆਪਣੇ ਆਪ ਨੂੰ ਕਲੇਮ ਕੀਤਾ ਕਿ ਅਸੀਂ ਅਕਾਲੀ ਦਲ ਹਾਂ, ਪਰ ਪੰਥ ਨੇ ਤੇ ਪੰਜਾਬ ਦੀ ਜਨਤਾ ਨੇ ਉਹ ਸਾਰੇ ਨਕਾਰੇ।
ਹੂੰ ਜੀ। 2023 ਦੇ ਵਿੱਚ ਮਹਾਰਾਸ਼ਟਰ 'ਚ ਵੀ ਲਮਸਮ ਸੇਮ ਹੋਇਆ ਸੀ ਜੀ। ਅਜਿਹੇ ਦੇ ਵਿੱਚ ਤੁਹਾਨੂੰ ਵੀ ਪਤਾ ਹੀ ਹੈ ਕਿ ਕੀ ਹੁੰਦਾ ਜਦੋਂ ਇਲੈਕਸ਼ਨ ਕਮਿਸ਼ਨ ਦੇ ਕੋਲ ਪਹੁੰਚ ਕੀਤੀ ਜਾਂਦੀ ਹੈ ਤਾਂ ਇਲੈਕਸ਼ਨ ਕਮਿਸ਼ਨ ਇਹ ਵੇਖਦਾ ਹੈ ਕਿ ਦੋਹਾਂ ਧਿਰਾਂ ਚੋਂ ਸਭ ਤੋਂ ਵੱਧ ਵਰਕਰ ਕਿਹਦੇ ਕੋਲ ਨੇ, ਐਮਐਲਏ ਕਿਹਦੇ ਕੋਲ ਨੇ, ਐਮਪੀਜ਼ ਕਿਹਦੇ ਕੋਲ ਨੇ। ਇੱਥੇ ਜੇ ਸਥਿਤੀ ਦੇਖੀ ਜਾਏ ਤਾਂ ਸਥਿਤੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ, ਉਹਨਾਂ ਦੀ ਵੀ ਕੋਈ ਜ਼ਿਆਦਾ ਵਧੀਆ ਨਹੀਂ ਹੈ ਤੇ ਸਥਿਤੀ ਜੋ ਨਵਾਂ ਧੜਾ ਬਣਿਆ ਉਹਨਾਂ ਦੀ ਵੀ ਵਧੀਆ ਨਹੀਂ ਹੈ। ਪਰ ਲਗਾਤਾਰ ਜਿਸ ਤਰ੍ਹਾਂ ਹਰਿੰਦਰ ਸਿੰਘ ਖਾਲਸਾ ਸ਼ਾਮਲ ਹੋਣਗੇ, ਕੁਝ ਹੋਰ ਲੋਕ ਸ਼ਾਮਲ ਵੀ ਹੋ ਸਕਦੇ ਨੇ, ਇਹ ਕੁਝ ਵਧੀਆ ਸੰਕੇਤ ਨਹੀਂ ਲੱਗਦੇ ਨੇ।
ਮੈਂ ਤੁਹਾਡੀ ਜਾਣਕਾਰੀ ਸਾਂਝਾ ਕਰਦੇ ਹਾਂ ਜੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਹਲੇ ਹੁਣੇ ਚੋਣ ਹੋ ਕੇ ਹਟੀ ਹੈ, ਜਿਸ ਤੋਂ ਬਾਅਦ ਡੈਲੀਗੇਟਸ ਬਕਾਇਦਾ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਮੁਤਾਬਕ ਚੁਣੇ ਗਏ ਨੇ।
ਹੂੰ
12 ਅਪ੍ਰੈਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪ੍ਰਧਾਨ ਚੁਣਿਆ ਗਿਆ। ਉਹ ਤੋਂ ਬਾਅਦ ਸਾਰੀਆਂ ਫਾਰਮੈਲਿਟੀਜ਼ ਇਲੈਕਸ਼ਨ ਕਮਿਸ਼ਨ ਨਾਲ ਕੰਪਲੀਟ ਹੋ ਚੁੱਕੀਆਂ ਨੇ।
ਹੂੰ
ਸੋ 540 ਡੈਲੀਗੇਟ ਨੇ, ਵਰਕਿੰਗ ਕਮੇਟੀ ਦੇ ਮੈਂਬਰ ਨੇ, ਜਿਹੜੇ ਇਲੈਕਸ਼ਨ ਕਮਿਸ਼ਨ ਤੋਂ ਅਪਰੂਵਡ ਨੇ, ਆਲਰੇਡੀ ਅਪਰੂਵਲਸ ਆ ਚੁੱਕੀਆਂ ਨੇ। ਇਹ ਸਥਿਤੀ ਦੇ ਵਿੱਚ ਪਾਰਟੀ ਬਿਲਕੁਲ ਇੰਟੈਕਟ ਹੈ।
ਬਿਲਕੁਲ ਹੂੰ
ਜਿਹੜੇ ਲੋਕਾਂ ਨੇ ਵੱਖਰੀ ਭਰਤੀ ਕੀਤੀ ਹੈ, ਉਹਨਾਂ ਨੇ ਤਾਂ ਪਾਰਟੀ,
ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਤਾਂ ਇੱਕੋ ਹੀ ਹੈ।
ਜੀ।
ਉਹ ਸੰਵਿਧਾਨ ਮੁਤਾਬਕ ਜੇ ਕਿਸੇ ਨੇ ਉਸ ਮੈਂਬਰ ਬਣਨਾ ਤਾਂ ਉਹਨੂੰ 5 ਸਾਲ ਦਾ 10 ਰੁਪਏ ਚੰਦਾ ਜਮ੍ਹਾਂ ਕਰਾਉਣਾ ਪੈਂਦਾ। ਜਿਹੜੇ ਅੱਜ ਇਹ ਛੋਟਾ ਧੜਾ ਜਾਂ ਬਾਗੀ ਆਪਣੇ ਆਪ ਨੂੰ ਕਲੇਮ ਅਕਾਲੀ ਦਲ ਦੇ ਖਾਤੇ 'ਚ ਕਦੋਂ ਜਮ੍ਹਾਂ ਹੋਇਆ?
ਅਰਸ਼ਦੀਪ ਜੀ, ਤੁਹਾਨੂੰ ਇਹ ਨਹੀਂ ਲੱਗਦਾ ਕਿ ਆਉਂਦੇ ਸਮੇਂ ਦੇ ਵਿੱਚ Giani Harpreet Singh ਚੁਣੌਤੀ ਬਣ ਸਕਦੇ ਨੇ? ਬਹੁਤ ਬਹੁਤ ਸ਼ੁਕਰੀਆ, ਤੁਸੀਂ ਜੁੜੇ ਸਾਡੇ ਨਾਲ, ਸਾਡੇ ਲਈ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ।